ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਤੇ ਬਾਈਆਂ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਹੈ ਤੇ ਥੋੜੀ ਕਰਾਉਂਦੇ ਆ ਬਾਈਆਂ ਨਾਲ ਗੱਲਬਾਤ। ਤੇ ਹਰ ਬੁੱਧਵਾਰ ਮੇਲਾ ਲੱਗਦਾ ਤਲਵੰਡੀ ਸਾਬੋ ਤੇ ਬਹੁਤ ਟਰੈਕਟਰ ਖਾਨ ਆਉਂਦਾ, ਬਾਹਲੇ ਟਰੈਕਟਰ ਆਉਂਦੇ ਆ, ਜਿੰਨੇ ਮਰਜ਼ੀ ਲੈ ਜਾਓ, ਜਿਹੋ ਜਿਹਾ ਮਿੱਠਾ ਪਾਉਂਗੇ ਉਹੋ ਜਿਹਾ ਟਰੈਕਟਰ ਮਿਲ ਜੂ। ਤੇ ਗਾਹਕ ਵੀ ਦੂਰੋਂ ਦੂਰੋਂ ਆਉਂਦੇ ਨੇ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਹੋਰ ਸ਼ਰਮਾ ਜੀ, ਠੀਕ ਠਾਕ, ਤੂੰ ਸੁਣਾ?
ਕੀ ਹਾਲ ਆ ਭੁੱਲਰ? ਹੋਰ ਘਰ ਪਰਿਵਾਰ ਠੀਕ ਹੈ?
ਜਮਾ ਓਕੇ ਆ, ਤੂੰ ਸੁਣਾ?
ਹੋਰ ਬਾਈ ਜੀ ਸਤਿ ਸ਼੍ਰੀ ਅਕਾਲ। ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ। ਅੱਜ ਬੁੱਧਵਾਰ ਬਾਈ ਤਲਵੰਡੀ ਸਾਬੋ ਮੰਡੀ ਲੱਗੀ ਹੈ, ਵੀਹ ਤਰੀਕ ਹੈ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ। ਤੇ ਅੱਜ ਆਪਾਂ ਬਾਈ ਦੇ ਟਰੈਕਟਰ ਦਿਖਾਵਾਂਗੇ, ਠੀਕ ਹੈ ਗੱਲ। ਕੋਸ਼ਿਸ਼ ਕਰਾਂਗੇ ਬਾਈ ਤੋਂ ਜਾਇਜ਼ ਜਾਂ ਰੇਟ ਪੁੱਛਣ ਦੇ। ਤੇ ਪਹਿਲਾਂ ਕਹੇ ਨੇ ਬਾਈ ਜੀ ਪੁਰਾਣੇ ਟਰੈਕਟਰ ਵੀ ਕੱਟੇ ਜਾਣਗੇ, ਲੋਨ ਫਾਈਨੈਂਸ ਵੀ ਹੋ ਜੂ, ਠੀਕ ਹੈ ਗੱਲ ਜੀ। ਬਸ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ?
ਹੋਰ ਠੀਕ ਆ ਬਾਈ?
ਵਧੀਆ ਵਧੀਆ, ਆਪਣੇ ਦੱਸੋ।
ਹੋਰ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੋਨੀ ਮਾਨ,
ਸੋਨੀ ਮਾਨ ਆ ਬਾਈ ਦਾ ਨਾਂ। ਕਿਹੜਾ ਪਿੰਡ ਆ ਜੀ?
ਪਿੰਡ ਬਠਿੰਡਾ ਜ਼ਿਲ੍ਹਾ ਜੀ, ਬਾਹੋ ਯਾਤਰੀ ਪਿੰਡ ਆ।
ਬਾਹੋ ਯਾਤਰੀ ਪਿੰਡ ਆ। ਤੇ ਬਾਈ ਕੋਲੇ ਜਦੋਂ ਮਰਜ਼ੀ ਫੋਨ ਕਰਕੇ ਵਗ ਜਿਓ।
ਟਰੈਕਟਰ ਆਪਣੇ ਇੱਥੇ ਹੀ ਹੁੰਦੇ ਆ।
ਤਲਵੰਡੀ ਬਾਈ ਦੇ ਟਰੈਕਟਰ ਹੁੰਦੇ ਆ ਗਡਾਊਨ 'ਚ। ਬਾਈ ਨਾਲ ਕੰਟੈਕਟ ਕਰ ਲਿਓ, ਤੁਹਾਨੂੰ ਟਰੈਕਟਰ ਮਿਲ ਜੂ ਜਿਹੜਾ ਵੀ ਆਪਾਂ ਦਿਖਾਵਾਂਗੇ। ਬਾਈ ਜੀ ਪਹਿਲਾਂ ਤਾਂ ਬੇਨਤੀ ਹੱਥ ਬੰਨ ਕੇ, ਸਾਡੇ ਭਰਾਵਾਂ ਨੂੰ ਜਾਇਜ਼ ਜਿਹਾ ਰੇਟ
ਹਾਂਜੀ, ਜਾਇਜ਼ ਰੇਟ ਦੱਸਾਂਗੇ।
ਦੇਣਾ, ਦੱਸਣਾ ਨਹੀਂ, ਟਰੈਕਟਰ ਜਾਇਜ਼ ਜਿਹਾ ਰੇਟ ਦਾ ਦੇਣਾ,
ਹਾਂ, ਟਰੈਕਟਰ ਨਵਾਂ ਮਿਲੂ ਆਪਣੇ ਕੋਲ। ਹਾਂ, ਟਰੈਕਟਰ ਚ ਲਾਂਭਾ ਆ ਜੇ, ਆਉਣ ਜਾਣ ਦਾ ਤੇਲ ਦਾ ਖਰਚਾ।
ਠੀਕ ਹੈ। ਜੇ ਕੋਈ ਕਮੀ ਜੇ ਕੋਈ ਕਮੀ ਹੋਈ ਤਾਂ ਹੁਣੀ ਦੱਸਦੀ, ਹੁਣੀ ਦੱਸਦੀ ਜੇ ਕੋਈ ਕਮੀ ਹੋਈ।
ਕਮੀ ਜੇ ਹੋਵੇ, ਆਉਣ ਜਾਣ ਦਾ ਤੇਲ ਦਾ ਖਰਚਾ।
ਸਭ ਤੋਂ ਪਹਿਲਾਂ ਜੀ ਦੋ ਹਜ਼ਾਰ ਬਾਰਾਂ ਮਾਡਲ ਸੋਨਾਲੀਕਾ ਸੱਤ ਸੌ ਪੰਜਾਹ, ਠੀਕ ਹੈ ਜੀ।
ਕਿਤੇ ਜੇ ਦਸ ਨੰਬਰ ਦੇ
ਚਾਰੇ ਟਾਇਰ ਤਾਂ ਮਾਨ ਸਾਹਿਬ ਮਾਨ ਹੀ ਹੈ ਨਾ
ਕਿਤੇ ਵੀ ਨਵੇਂ ਬਿੱਲ ਮਿਲ ਜੂਗਾ, ਨਾਲ ਦੇ ਟਾਇਰ ਲਾਏ ਆ ਸੱਠ ਪੈਸੇ।
ਸੋਨੀ, ਪਿਛਲੇ ਦਾ ਤਾਂ ਚਾਰੇ ਟਾਇਰ ਨਵੇਂ ਪਾਈ ਫਿਰਦਾ,
ਹਾਂ, ਚਾਰੇ ਨਵੇਂ। ਕਿਤੇ ਦਸ ਨੰਬਰ ਦੇ ਨਟ ਤੇ ਵੀ ਚਾਬੀ ਲੱਗੀ ਹੋਵੇ, ਟਰੈਕਟਰ ਫ੍ਰੀ ਦੇ ਦਿਆਂਗੇ ਆਪਾਂ। ਹੋਰ ਦੱਸ।
ਜ਼ਿੰਮੇਵਾਰੀ ਹੈ ਕਹਿੰਦਾ ਬਾਈ ਟਰੈਕਟਰ ਬਾਈ।
ਫੁੱਲ ਦਸ ਨੰਬਰ ਦੇ ਨਟ ਤੇ ਵੀ,
ਬਾਕੀ ਟਰੈਕਟਰ ਸੋਹਣਾ ਬਹੁਤ ਆ, ਮਾਡਲ ਹੀ ਇੱਕ ਟਰੈਕਟਰ ਬਾਰਾਂ, ਕੰਡੀਸ਼ਨ ਤਾਂ ਸੋਲਾਂ ਸਤਾਰਾਂ ਵਰਗਾ ਪਿਆ।
ਲਿਫਟ ਲੋਡ ਪੰਪ ਵੀ ਨਾਲ ਦੇ ਆ। ਕਿਤੇ ਤੈਨੂੰ ਦੱਸਤੀ ਗੱਲ ਵੀ ਇਹ ਕਿਤੇ ਦਸ ਨੰਬਰ ਦਾ ਨਟ ਬਦਲਿਆ ਵੀ ਹੋਵੇ।
ਬਾਈ ਕਹਿੰਦਾ ਯਾਰ ਜਿਹਦਾ ਚਾਬੀ ਵੀ ਕਹਿੰਦਾ ਨਟ ਨੂੰ ਚਾਬੀ ਲੱਗੀ ਹੋਈ, ਕਹਿੰਦਾ ਬਾਈ ਤੇਲ ਆਉਣ ਜਾਂਦਾ ਤੇਲ ਲੈ ਜਾਓ।
ਹਾਂ, ਸਾਰਾ ਰੇ ਨਾਲ ਆ ਸੀਲਾਂ ਵੀ ਲੱਗੀਆਂ ਪਈਆਂ ਆ, ਚੈੱਕ ਕਰਾ ਦੇ।
ਦੋ ਹਜ਼ਾਰ ਬਾਰਾਂ ਮਾਡਲ ਆ, ਨਹੀਂ ਗਿਆਰਾਂ ਮਾਡਲ ਆ, ਬਾਰਾਂ ਕਾਪੀ ਆ।
ਹਾਂ, ਕਾਪੀ ਬਾਰਾਂ ਦੀ ਆ। ਆ ਵਿੱਚੋਂ ਕੰਡੀਸ਼ਨ ਚੈੱਕ ਕਰਾ ਦੇ, ਸੀਲਾਂ ਸੂਲਾਂ ਸਭ ਕੁਛ ਅਜੇ ਤੱਕ ਆ। ਦੇਖੀ ਟਰੈਕਟਰ ਦੀ ਕੰਡੀਸ਼ਨ।
ਸਿਰਾ ਬਾਈ,
ਜੇ ਕਿਤੇ ਕਲਮ ਲੱਗੀ ਹੋਵੇ ਰੰਗ ਦੀ, ਟਰੈਕਟਰ ਫ੍ਰੀ ਦੇ ਦਾਂਗੇ। ਹੋਰ ਦੱਸ।
ਸਿਰਾ ਗੱਲ, ਸਿਰਾ ਗੱਲਬਾਤ ਬਾਈ ਜੀ। ਸਵਾ ਚਾਰ ਲੱਖ ਰੁਪਏ ਡਿਮਾਂਡ ਆ ਗਈ ਤੁਹਾਡੀ, ਸਵਾ ਚਾਰ ਲੱਖ, ਚਾਰ ਲੱਖ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ।
ਕਿੰਨੇ ਪੈਸਾ ਦਾ? ਤਿੰਨ ਲੱਖ ਕਿੰਨੇ ਦਾ?
ਇਹ ਕੀ ਤਿੰਨ ਲੱਖ, ਮੈਨੂੰ ਤਾਂ ਐ ਪੂਰਾ ਚਾਰ ਲੱਖ ਆਖਾਂਗੇ, ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਰੇਟਰ ਦੇ ਦਿਆਂਗੇ,
ਤਿੰਨ ਲੱਖ ਨੱਬੇ ਹਜ਼ਾਰ ਦੇ ਦੋਗੇ?
ਦੇ ਦਿਆਂਗੇ। ਹੋਰ ਵੀ ਹਜ਼ਾਰ ਦੋ ਹਜ਼ਾਰ ਮਾਨਤਾਨ ਕਰ ਦਿਆਂਗੇ।
ਲਓ ਜੀ, ਤਿੰਨ ਲੱਖ ਨੱਬੇ ਹਜ਼ਾਰ ਦਾ। ਲੈ ਬਾਈ ਇੱਕ ਗੱਲ ਹੋਰ ਆ, ਤਿੰਨ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਲਿਓ, ਦੋ ਹਜ਼ਾਰ ਦਾ ਬਾਈ ਦਾ ਫੜ ਲਿਓ ਕੰਨ, ਪੰਪ ਤੇ ਲੈ ਜਾਓ, ਦੋ ਹਜ਼ਾਰ ਦਾ ਤੇਲ ਪਵਾ ਲੈ ਬਾਈ ਤੋਂ।
ਹਾਂ, ਜੇ ਟਰੈਕਟਰ 'ਚ ਤਸਾ ਹੋਵੇ ਹਾਂ ਪਵਾ ਦਿਆਂਗੇ। ਹਾਂ, ਜੇ ਟਰੈਕਟਰ 'ਚ ਕੋਈ ਤਸਾ ਹੋਵੇ ਉਹਦੀ ਜ਼ਿੰਮੇਵਾਰੀ ਆ।
ਠੀਕ ਹੈ ਬਾਬਾ ਜੀ। ਲੈ ਭਰਾਵਾ ਗੁੱਸਾ ਨਾ ਕਰੀ, ਜੇ ਕੋਈ ਵੀ ਗੱਲ ਆਪਾਂ ਆਪਾਂ ਸਿੱਧੀਆਂ ਜਿਹੀਆਂ ਗੱਲਾਂ ਹੀ ਆ ਮੇਰੇ ਕੋਲੇ।
ਨਾ ਨਾ, ਕੋਈ ਚੱਕਰ ਨਹੀਂ। ਇਹ ਸਤਾਰਾਂ ਮਾਡਲ, ਸਤਾਰਾਂ ਸਤਾਰਾਂ, ਇਹਦੇ ਵੀ ਨਾਲ ਦੇ ਟਾਇਰ ਆ, ਗਾਰੰਟੀ ਵੀ ਆ ਟਾਇਰਾਂ ਦੀ।
ਉਸ ਤੋਂ ਬਾਅਦ ਅੱਠ ਸੌ ਪਚਵੰਜਾ ਆ ਗਿਆ ਬਾਈ, ਇਹ ਵੀ ਪੂਰਾ ਸੋਹਣਾ ਟਰੈਕਟਰ ਆ, ਪਿਛਲੇ ਟਾਇਰ ਨਾਲ ਦੇ ਆ ਬਾਈ।
ਸੋਲਾਂ ਸੌ ਉਨਤਾਲੀ ਘੰਟੇ ਚੱਲਿਆ, ਅੱਸੀ ਪਚਾਸੀ ਪੈ ਟਾਇਰ ਰਹਿ ਗਏ ਆ।
ਅੱਸੀ ਕੁ ਪੈਸੇ ਤਾਂ ਹੈਗੇ ਆ ਮੰਨ, ਅੱਸੀ ਪਚਾਸੀ ਹੈਗੇ ਆ ਬਾਈ ਟਰੈਕਟਰ ਸੋਹਣਾ, ਬਹੁਤ ਸੋਹਣਾ,
ਰੇਜ ਨਾਲ ਸੋਲਾਂ ਸੌ ਉਨਤਾਲੀ ਘੰਟੇ ਰੇਜ ਨਾਲ ਚੱਲਿਆ, ਕੰਪਨੀ ਚੋਂ ਚੱਕਰ ਵਾਲੇ ਭਾਵੇਂ ਕੋਈ ਚੱਕਰ ਵਾਲੀ ਗੱਲ ਨਹੀਂ।
ਬਹੁਤ ਸੋਹਣਾ ਟਰੈਕਟਰ ਆ ਬਾਈ। ਤੇ ਚਲਾ ਕੇ ਬਾਹ ਕੇ ਬੇਕਾ ਤਸੱਲੀ ਕਰਕੇ ਲੈ ਜਾਓ। ਮੈਂ ਮੈਂ ਸ਼ਰਮਾ ਜੀ। ਹਾਂਜੀ
ਮੈਂ ਅੰਦਰ ਪਿਆ ਤਾਂ ਤੁਹਾਨੂੰ ਦੇਖ ਲੈਣਾ ਰਾਜਸਥਾਨ ਚ ਮੋਬਾਈਲ ਤੇ ਵੀ ਸ਼ਰਮਾ ਆ ਹੈ ਸ਼ਰਮਾ। ਹੋਰ ਬਾਈ
ਗੱਲ ਕਰ, ਸ਼ਰਮਾ ਮਿਲਿਆ ਨਹੀਂ ਅਜੇ ਤੱਕ ਹੈ।
ਸ਼ਰਮਾ ਮੇਰੇ ਵਾਲੀ ਮੋਹ ਤੋਂ ਪੁੱਛਦਾ ਹੁਣ ਯਾਰ।
ਯੂਰਪ ਵਾਲੇ ਕਿਵੇਂ ਹੋ? ਮੈਂ ਵੀਡੀਓ ਬਣਾ ਰਿਹਾ ਸੀ, ਵੀਡੀਓ ਬਣਾ ਰਿਹਾ ਸੀ ਵੀਡੀਓ। ਤੇ ਸਭ ਤੋਂ ਪਹਿਲਾਂ ਆ ਗਿਆ ਬਾਈ ਜੀ ਅੱਠ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ ਆ।
ਇਹਦੇ ਨਾਲ ਦੇ ਟਾਇਰ ਟੂਰ ਅਜੇ ਤੱਕ ਸਾਰਾ ਕੁਝ।
ਨੰਬਰ ਕਿੱਥੋਂ ਦਾ ਮਾਨ ਸਾਹਿਬ ਇਹ?
ਇਹਦਾ ਨੰਬਰ ਹਰਿਆਣੇ ਦਾ, ਐਨਓਸੀ ਮਿਲੂਗੀ, ਲੈ ਕੇ ਦੇਵਾਂਗੇ।
ਐਨਓਸੀ ਦੇਵਾਂਗੇ।
ਹਾਂ, ਐਨਓਸੀ ਦਾ ਖਰਚਾ ਆਪਣਾ।
ਅ ਪੰਜ ਲੱਖ ਅਠਾਹਠ ਹਜ਼ਾਰ ਲਿਖੀ ਬੈਠਾ, ਕਿੰਨੇ ਦਾ?
ਇਹ ਸਾਢੇ ਪੰਜ ਲੱਖ ਦਾ
ਨਾ ਯਾਰ, ਇਹਦਾ ਨਜਾਇਜ਼ ਆ ਕੰਮ।
ਟਰੈਕਟਰ ਨਵਾਂ ਨਹੀਂ,
ਟਰੈਕਟਰ ਦਾ ਨਵਾਂ ਤੇ ਪੈਸੇ ਵੀ ਬਾਹਲੇ ਨਵੇਂ ਆ।
ਫਿਰ ਨਾਲ ਦੇ ਟਾਇਰਾਂ ਰੇਜ ਨਾਲ ਸੋਲਾਂ ਸੌ ਘੰਟਾ ਚੱਲਿਆ ਹੈ।
ਜਾਂ ਟਾਇਰ ਲਾ ਲਈ, ਟਾਇਰ ਲਾ ਲਈ
ਇਹ ਪੰਜਾਹ ਹਜ਼ਾਰ ਘੱਟ ਦੇ ਦੀ,
ਨਵੇਂ ਪਾ ਦੀ ਤਾਂ ਪੰਜਾਹ ਹਜ਼ਾਰ ਦਾ ਘੱਟ ਦੇ ਦਾਂਗੇ ਹੋਰ। ਪਾ ਟਾਇਰ ਤਾਂ ਪਾਉਣੇ ਪੈਣਗੇ।
ਪੰਜ ਲੱਖ ਪੰਤਾਲੀ ਹਜ਼ਾਰ ਦਾ ਰੇਟਰ ਦੇ ਦਿਆਂਗੇ।
ਪੈਂਤੀ ਹਜ਼ਾਰ ਦਾ ਨਹੀਂ ਹੁੰਦਾ, ਨਾ ਘਟੀ।
ਪੈਂਤੀ ਦਾ ਧੱਕਾ ਹੋ ਜੂ ਹੈ। ਚੱਲ ਪੈਂਤੀ ਹਜ਼ਾਰ ਦਾ, ਹਾਂ, ਜੇ ਟਰੈਕਟਰ ਚ ਤਸਾ ਹੋਵੇ ਜਿੰਨੇ ਦਾ ਖੋਲਨੇ ਦਾ ਦੇ ਦਿਆਂਗੇ।
ਲੈ ਬਾਈ, ਜੇ ਕਮੀ ਕੱਢ ਦਿਓ ਟਰੈਕਟਰ ਦੇ, ਟਰੈਕਟਰ 'ਚ ਕਮੀ ਕੱਢ ਦਿਓ।
ਰੇਜ ਨਾਲ ਸੋਲਾਂ ਸੌ ਘੰਟਾ ਟਰੈਕਟਰ ਨਾਲ ਚੱਲਿਆ ਹੋਵੇ, ਨਾਲ ਦੇ ਟਾਇਰ ਅੱਸੀ ਪੈਸੇ ਨਾ ਹੋਣ।
ਤੇ ਵੀਡੀਓ ਦੇ ਵਿੱਚ ਆਪਣੇ ਯੂਰਪ ਵਾਲੇ ਤੇ ਆਪਾਂ ਚੱਲੀ ਜਾਂਦਾ ਕੰਮ ਵਾਲੇ ਯੂਰਪ ਤੋਂ ਆ ਬਾਈ,
ਹਾਂ, ਅੱਛੀ ਗੱਲ ਜੀ।
ਤੇ ਆਪਣੇ ਦੋਸਤ ਨੇ। ਲੈ ਬਾਈ, ਉਸ ਤੋਂ ਬਾਅਦ ਆ ਗਿਆ ਫਾਰਮ ਸੱਠ,
ਇਹ ਦੋ ਹਜ਼ਾਰ ਬਾਰਾਂ ਮਾਡਲ ਸੁਪਰ ਮੈਕਸ,
ਠੀਕ ਆ, ਸੁਪਰ ਮੈਕਸ ਆ ਜੀ। ਟਰੈਕਟਰ ਹੈਗਾ ਦੋ ਹਜ਼ਾਰ ਬਾਰਾਂ।
ਪਲੇਟਫਾਰਮ ਦੂਜੇ ਲੱਗੇ ਹੋਏ ਆ ਇਹਦੇ, ਨਵੇਂ ਨਵੇਂ।
ਟਾਇਰ ਤਾਂ ਮਾਨ ਸਾਹਿਬ ਮਾਣੀ ਹੈ ਨਾ ਤੁਸੀਂ ਬਾਈ, ਮਾਣੀ ਹੈ ਨਾ, ਸੋਨੀ ਮਾਨ ਬਾਈ ਜੀ।
ਬਿੱਲ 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 ਮਿਲੂਗਾ। ਹਾਂ ਹਾਂ, ਮਾਨ ਮਾਨ
ਟਾਇਰ ਤਾਂ ਬਿਲਕੁਲ ਨਵੇਂ ਆ। ਆ ਡੈਕ ਡੁੱਕ ਜਾਂ ਵਿੱਚ ਹੀ ਆ, ਕਿਉਂ ਚੰਗੀ ਫਿਰਦਾ ਨਹੀਂ ਵਿੱਚੇ ਦੇਗਾ ਕਿ
ਟਾਇਰਾਂ ਦਾ ਬਿੱਲ ਨਾ ਨਾ ਚੱਲਦਾ ਸਭ ਕੁਝ। ਹਾਂ, ਵਿੱਚ ਵਿੱਚ ਸਾਰਾ ਕੁਝ ਸਮਾਨ ਨਾਲ, ਡੰਡਾ ਫੱਟੀ।
ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਵੀਰੇ। ਸਾਰੇ ਟਰੈਕਟਰਾਂ ਤੇ ਲਿਖਿਆ ਮਾਨ ਹੈ। ਤੇ ਲੈ ਬਈ ਮਾਨ ਸਾਹਿਬ, ਚਾਰ ਲੱਖ ਤੇ ਪੱਚੀ ਹਜ਼ਾਰ ਲਿਖੀ ਬੈਠਾ, ਕਿੰਨੇ ਦਾ?
ਹਾਂਜੀ, ਇਹਦਾ ਇੱਕ ਹੀ ਰੇਟ ਚਾਰ ਲੱਖ ਦਾ।
ਗਲਤ ਆ।
ਵਾ ਹੋਰ ਫਿਰ ਸਹੀ ਕਰਨਾ ਹੋਰ।
ਮੈਂ ਤੈਨੂੰ ਗੱਲ ਦੱਸਦਾ, ਟਰੈਕਟਰ ਆ ਨਾ ਵੀਡੀਓ ਦੇ ਵਿਕਿਆ ਨਾ ਇਹ ਤੇ ਵੀਡੀਓ ਬਣਾਉਣੀ ਛੱਡ ਦੇ।
ਹਾਂ ਹਾਂ ਅੱਛਾ
ਉਹ ਪਰ ਕੈਮਰਾ ਤੇ ਮੇਰੇ ਹੱਥ 'ਚ ਵਿੱਚ। ਮੈਂ ਕਹਾਂ ਰੇਟ
ਹਾਂ ਕਹਿ ਦੇ,
ਇੱਕੋ ਹੀ ਕਹੂੰਗਾ, ਨਾ ਘਟੀ, ਤਿੰਨ ਲੱਖ ਤੇ ਨੱਬੇ ਹਜ਼ਾਰ ਦਾ
ਇੱਕੋ ਕਹਿ ਦੇ। ਠੀਕ ਆ। ਤਿੰਨ ਲੱਖ ਨੱਬੇ ਹਜ਼ਾਰ ਦਾ ਮਿਲਣਾ ਤਾਂ ਹੈ ਨਹੀਂਗਾ, ਚੱਲ ਕਰ ਦੇ ਦਿਆਂਗੇ, ਕੋਈ ਚੱਕਰ ਨਹੀਂ।
ਦੇ ਦੀ ਤੂੰ, ਤੂੰ ਦੇ ਦੀ। ਲੈ ਬਾਈ ਤਿੰਨ ਲੱਖ ਨੱਬੇ ਹਜ਼ਾਰ ਦਾ ਲੈ ਜਿਓ, ਬਾਕੀ ਇੰਨੇ ਦਾ ਮਾੜਾ ਨਹੀਂ ਹੈਗਾ ਬਾਈ।
ਹਾਂ ਟਰੈਕਟਰ ਜੇ ਤਸਾ ਹੋਵੇ ਉਹਦੀ ਜ਼ਿੰਮੇਵਾਰੀ ਫੁੱਲ ਆ। ਟਾਇਰ ਨਵੇਂ ਟਾਇਰਾਂ ਦਾ ਬਿੱਲ ਵੀ ਲਿਆ ਦਿਆਂਗੇ ਆਪਾਂ।
ਲੈ ਬਾਈ ਬਿੱਲ ਬਾਈ ਤੁਹਾਡੇ ਨਾਂ ਤੇ ਮਿਲੂਗਾ।
ਹਾਂ ਹਾਂ
ਲੈ ਬਾਈ ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਸੋਨਾਲੀਕਾ ਆਰ ਐਕਸ ਦੇ ਵਿੱਚ ਆ ਬਾਈ ਸੱਤ ਸੌ ਪੰਜਾਹ, ਚੌਦਾਂ ਮਾਡਲ ਦੇ ਵਿੱਚ ਆ, ਬਠਿੰਡਾ ਨੰਬਰ ਆ ਬਾਈ, ਪਾਵਰ ਸਟੀਅਰਿੰਗ ਆ,
ਚੌਦਾਂ ਮਾਡਲ ਆ, ਬੀਕੇਟੀ ਦੇ ਟਾਇਰ ਆ, ਪੰਜਾਬ ਨੰਬਰ ਆ, ਮੁਕਤਸਰ ਦਾ ਹੈਗਾ, ਪੀ ਵੀ ਤੀਹ
ਰਿਵਰਸ ਪੀਟੀਓ ਆ।
ਫੁੱਲ ਟੌਪ ਮਾਡਲ ਆ, ਪਚਵੰਜਾ ਹਾਰਸ ਪਾਵਰ ਵਾਲਾ ਆ ਗਿਆ ਇਹ ਆਰ ਐਕਸ।
ਲੈ ਜੀ ਪਚਵੰਜਾ ਐਚ ਪੀ ਆ ਬਾਈ ਕਹਿੰਦਾ।
ਤੇਲ ਬ੍ਰੇਕਾਂ, ਰਿਵਰਸ ਪੀਟੀਓ, ਰਿਵਰਸ ਪੀਟੀਓ।
ਲਓ ਜੀ ਤੇਲ ਬ੍ਰੇਕਾਂ ਰਿਵਰਸ ਪੀਟੀਓ ਆ। ਪੰਜ ਚਾਰ ਪਚਵੰਜਾ ਲਿਖੀ ਬੈਠਾ, ਕਿੰਨੇ ਦਾ?
ਹਾਂਜੀ ਇਹ ਦੇ ਦਿਆਂਗੇ ਆਪਾਂ ਚਾਰ ਲੱਖ ਤੇ ਚਾਲੀ ਹਜ਼ਾਰ ਦਾ।
ਜਾ ਉਹ ਤੁਹਾਡੇ, ਮੈਂ ਪਤਾ ਕੀ ਸੋਚੀ ਬੈਠਾ ਬਾਈ, ਮੈਂ ਬਾਈ ਪੈਂਤੀ ਹਜ਼ਾਰ ਕਹੂਗਾ ਤੇ ਆਪਾਂ ਗੜੱਚ ਦੇਣੇ ਸਵਾ ਹਜ਼ਾਰ ਕਹਿ ਦਾਂਗੇ।
ਅੱਛਾ ਕਿੰਨੇ ਕੁ ਸੋਚੀ ਬੈਠਾ? ਨਹੀਂ ਨਹੀਂ ਨਹੀਂ, ਟਰੈਕਟਰ ਚੰਗਾ ਵਾਲਾ ਨਾ, ਰੰਗ ਪੇਂਟ ਵੀ ਦੇਖ ਟਰੈਕਟਰ ਕੰਡੀਸ਼ਨ ਹੈ।
ਯਾਰ ਬਾਈ ਯਾਰ ਪੈਸੇ ਵੀ ਬਾਹਲੇ ਚੰਗੇ ਹੁੰਦੇ ਆ।
ਟਾਇਰ ਟੂਰ ਬੀਕੇਟੀ ਦੇ ਆ ਗਿਆ, ਮਾੜੇ ਬੰਦੇ ਤੋਂ ਬੀਕੇਟੀ ਦਾ ਟਾਇਰ ਨਹੀਂ ਪੈਂਦਾ ਹੈਗਾ।
ਜਾਂ ਟਾਇਰ ਲਾ ਲਈ, ਟਾਇਰ ਲਾ ਲਈ ਬਾਈ, ਬਾਹਲਾ ਚੰਗਾ ਤਾਂ ਲਾ ਲਾ ਕੁਛ।
ਨਹੀਂ ਲਾਉਣੇ ਤਾਂ ਪੱਕਾ ਦੇ ਖਤਰਾ ਹਨਾ।
ਜੈ ਜੈ ਰੇਟ ਕਰ ਚਾਲੀ ਜ਼ਿਆਦੇ ਆ,
ਜੇ ਪੈਂਤੀ ਹਜ਼ਾਰ ਦਾ ਦੇ ਦਿਆਂਗੇ, ਪੱਚੀ ਦਾ ਤਾਂ ਤੀਹ ਹਜ਼ਾਰ ਦਾ ਰੇਟ ਦੇ ਦਿਆਂਗੇ।
ਪੱਚੀ ਹਜ਼ਾਰ। ਮੈਂ ਤਾਂ ਬਾਹਲਾ ਚਿਰ ਦਾ ਪੱਚੀ ਹਜ਼ਾਰ ਦਾ ਲੈ ਕੇ ਤੁਰਨੇ, ਮੈਂ ਤੁਰਦਾ ਨਹੀਂ ਇੱਥੋਂ ਬਾਈ, ਵੀਡੀਓ ਨਹੀਂ ਗਾਹਾਂ ਵਧਾਉਂਦਾ ਹੁਣ।
ਹਾਂ ਸ ਨੈਟ ਫਿੱਟ ਹਾਂ ਨਾ ਸੌਦਾ ਹੋਊਗਾ ਸਵਾ ਚਾਰ ਲੱਖ।
ਲੈ ਜੀ ਸਵਾ ਚਾਰ ਦਾ ਆਪਾਂ ਮਨਾ ਲਿਆ।
ਹਾਂ ਜੇ ਤਥਾ ਹੋਵੇ ਤਾਂ ਮੰਨ ਕੇ ਚੱਲ ਵੀ
ਲੈ ਬਾਈ ਮਨਾ ਲਿਆ ਆਪਾਂ। ਲੈ ਬਾਈ ਇੱਕ ਗੱਲ ਹੋਰ ਆ, ਆਹ ਟਰੈਕਟਰ ਤੇ ਦੋ ਪਿਛਲੀ ਮੰਡੀ ਵੀ ਐਤਕੀ ਮੰਡੀ ਭੁੱਲਰ ਦੀ ਤੇ ਨੀਤ ਆ, ਸਾਡੇ ਕੈਮਰਾਮੈਨ ਦੀ ਨੀਤ ਆ ਸ਼ਰਮਾ ਆ ਬਾਈ।
ਟਾਇਰਾਂ ਦਾ ਮੂਹਰਲੇ ਦਾ ਬਿੱਲ ਮਿਲ ਜੂਗਾ।
ਆਹ
ਬਸ ਇੰਨਾ ਵੀ ਇਹਦਾ ਤੇਲ ਦਾ ਖਰਚਾ ਆਸ਼ਾ ਵਾਲਾ ਮੰਨ ਕੇ ਆ ਜੇ ਸੱਤਰ ਪੈਸੇ, ਸੱਤਰ ਪੈਸੇ ਐਵੇਂ ਨੀ ਆਪਾਂ ਕੋਈ ਨੱਬੇ ਨਹੀਂ ਕਹਿੰਦੇ, ਕੋਈ ਡੰਡਾ ਫੱਟੀ ਛਤਰੀ ਚੰਗੀ ਮਿਲੂ, ਕੋਈ ਐ ਨਹੀਂਗਾ ਵੀ ਜਗਾੜ ਮਿਲ ਜੂ।
ਪਿਛਲੇ ਮਾਨ ਸਾਹਿਬ ਸੱਤਰ ਕੁ ਪੈਸੇ ਟਾਇਰ ਹਨਾ, ਤੇ ਡੰਡਾ ਫੱਟੀ ਛਤਰੀ ਹੈਗੀ ਹੈ। ਲਓ ਜੀ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਪੰਜਾਹ ਐਚ ਪੀ ਹੁੰਦਾ ਨਾ ਇਹ, ਪੰਜਾਹ ਐਚ ਪੀ ਟਰੈਕਟਰ ਹੁੰਦਾ ਬਾਈ ਜੀ ਇਹ।
ਹਾਂ ਹਾਂ ਇਹ ਪੰਜਾਹ ਹਾਰਸ ਪਾਵਰ, ਮੂਹਰਲੇ ਟਾਇਰਾਂ ਦਾ ਬਿੱਲ ਮਿਲ ਜੂ।
ਬਾਕੀ ਇੱਕ ਗੱਲ ਹੋਰ ਆ ਵੀਰੇ, ਇਹਦਾ ਤੇਲ ਤੂਲ ਦਾ ਖਰਚਾ ਨਹੀਂ ਹੁੰਦਾ, ਤੇਲ ਦਾ ਤੇਲ ਦਾ ਖਰਚਾ ਇਹਦਾ ਬਿਲਕੁਲ ਘੱਟ ਹੁੰਦਾ ਬਾਈ।
ਚਲਾਈ ਦਾ ਜਿਵੇਂ ਪਾਵਰ ਸਟੀਅਰਿੰਗ ਵਾਲਾ ਕੰਮ ਹੀ ਹੈ ਇਹਦਾ, ਸਟੀਅਰਿੰਗ ਸਟੂਰਿੰਗ ਵੀ ਪੂਰਾ ਚੰਗਾ ਹੈਗਾ, ਸੁੰਘਦਾ ਹੈਗਾ
ਇਦਾਂ ਜਿੱਦਾਂ ਪੰਜਾਹ ਐਚ ਪੀ ਹੈ ਨਾ, ਪੰਜਾਹ ਐਚ ਪੀ ਵਾਲਾ ਤੇਲ ਨਹੀਂ ਖਾਂਦਾ ਇਹ। ਦੋ ਹਜ਼ਾਰ ਮਾਡਲ ਆ, ਨੰਬਰ ਕਿੱਥੋਂ ਦਾ ਵੀਰੇ?
ਤੇਲ ਤਾਂ ਸੁੰਘਦਾ ਯਾਰ। ਨੰਬਰ ਇਹਦਾ ਹਰਿਆਣੇ ਦਾ।
ਐਚ ਆਰ ਨੰਬਰ ਹੈ, ਐਫ ਰੇਟ ਮਿਲੂਗਾ, ਪੁਰਾਣਾ ਕੱਟਿਆ ਜਾਊਗਾ, ਲੋਨ ਹੋਣਾ ਨਹੀਂ।
ਹਾਂਜੀ
ਦੋ ਅਠੱਤਰ ਲਿਖੀ ਬੈਠਾ,
ਹਾਂਜੀ ਇਹ ਦੇ ਦਿਆਂਗੇ ਆਪਾਂ ਇਹਦੇ
ਇੰਨਾ ਸੋਚਿਆ ਸਿੱਧਾ ਕਹਿੰਦੇ ਦੋ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ, ਹੋਰ ਕੀ ਕਹੇਂਗਾ ਤੂੰ?
ਢਾਈ ਲੱਖ ਦਾ ਦੇ ਦਿਆਂਗੇ ਯਾਰ। ਹੋਰ ਦੱਸ, ਉਹ ਗੱਲ ਕਰ ਦਿੰਦਾ ਨਹੀਂ ਕੋਈ ਢਾਈ ਲੱਖ ਦਾ ਨੀਲਾ ਦੋ ਹਜ਼ਾਰ ਮਾਡਲ, ਚੰਗਾ ਟਰੈਕਟਰ ਨਹੀਂ ਦਿੰਦਾ ਮਾੜਾ।
ਨਾ ਸਹੀ ਗੱਲ, ਰੇਟ ਸਹੀ ਕਰ।
ਮੈਂ ਮੈਂ ਰੇਟ ਤੀਹ ਹਜ਼ਾਰ ਆਪਾਂ ਪਹਿਲਾਂ ਹੀ ਘੱਟ ਕੇ ਦੱਸਤਾ,
ਐਂ ਤਾਂ ਇਹਦੇ ਤੀਆ ਲਿਖਦੇ ਫਿਰ ਇੱਕ ਤੀਹ ਘੱਟ ਜੂਗਾ,
ਪੰਜ ਚਾਰ ਹਜ਼ਾਰ ਕੋਈ ਹੋਰ ਘੱਟ ਦੇ ਦੀ ਮੌਕੇ ਤੇ, ਦੋ ਲੱਖ ਪੰਤਾਲੀ ਹਜ਼ਾਰ ਦਾ ਰੇਟ ਦੇ ਦਿਆਂਗੇ ਇੱਕ ਹੀ ਰੇਟ।
ਕਿੰਨਾ ਹੋ ਗਿਆ? ਪੈਂਤੀ ਹਜ਼ਾਰ ਦਾ ਲੈ ਜਾਓ ਬਾਈ, ਪੈਂਤੀ ਹਜ਼ਾਰ ਦਾ ਲੈ ਜਾਓ ਬਾਈ।
ਪੈਂਤੀ ਦਾ ਤਾਂ
ਸੋਨੀ ਮਾਨ, ਉਹ ਸੋਨੀ ਮਾਨ ਤੂੰ ਸੋਨੀ ਮਾਨ ਕਹਿੰਦਾ ਹੁੰਦਾ।
ਨਹੀਂ, ਪੈਂਤੀ ਦਾ ਤਾਂ ਬਾਹਲਾ, ਚਾਲੀ ਹਜ਼ਾਰ ਦਾ ਰੇਟ ਦੇ ਦਿਆਂਗੇ, ਚੱਲ ਦੇ ਦਿਆਂਗੇ ਯਾਰ। ਹੋਰ ਦੱਸ, ਗੱਲ ਕਰ ਦਿੰਦਾ ਨਹੀਂ ਕੋਈ ਉਹ ਮਾਰਕੀਟ 'ਚ।
ਤੂੰ ਨਹੀਂ ਹੋਰ ਕੌਣ ਦੇਊਗਾ? ਲੈ ਬਾਈ, ਉਸ ਤੋਂ ਬਾਅਦ ਦੇ ਵਿੱਚ ਆ ਗਿਆ ਮਾਸਟਰ ਮੈਰਿਜ, ਠੀਕ ਹੈ, ਸੱਠ, ਠੀਕ ਹੈ, ਤਿੰਨ ਸਿਲੰਡਰ ਹੁੰਦਾ ਬਾਈ ਜੀ ਇਹ।
ਆ ਦੋ ਹਜ਼ਾਰ ਮਿੰਨੀ ਸੱਠ ਆਇਆ।
ਤੇ ਟਰੈਕਟਰ ਦੇ ਵਿੱਚ ਬਾਈ ਉਹੀ ਪੈਂਤੀ ਵਾਲਾ ਇੰਜਨ ਹੁੰਦਾ ਲਗਭਗ ਇਹਦੇ ਵਿੱਚ, ਹਨਾ ਬਾਈ?
ਨਹੀਂ, ਇਹ ਪੰਜਾਹ ਐਚ ਪੀ ਵਾਲਾ ਹੈ, ਚੌਦਾਂ ਵਾਲੇ ਟਾਇਰਾਂ 'ਚ, ਡਬਲ ਡਿਸਟ੍ਰੀਬਿਊਟਰ।
ਨਹੀਂ ਸੱਚ, ਇਹ ਪੰਜਾਹ ਐਚ ਪੀ ਹੁੰਦਾ, ਸੌਰੀ ਸੌਰੀ ਸੌਰੀ, ਇਹ ਪੰਜਾਹ ਐਚ ਪੀ ਟਰੈਕਟਰ ਹੁੰਦਾ ਬਾਈ, ਸੱਤ ਸੌ ਪੰਤਾਲੀ ਵਾਲਾ ਇੰਜਨ ਹੁੰਦਾ ਇਹ ਚ।
ਨਹੀਂ, ਇਹ ਪੰਜਾਹ ਐਚ ਪੀ ਆਗਾ।
ਕਿਉਂ ਨਹੀਂ, ਐਚ ਪੀ ਪੰਜਾਹ ਦਾ ਇੰਜਨ ਤਾਂ ਉਹੀ ਹੁੰਦਾ ਨਾ ਪੰਜਾਹ ਵਾਲਾ।
ਹਾਂ, ਇੰਜਨ ਤਿੰਨ ਸਿਲੰਡਰ ਹੁੰਦਾ ਇਹ 'ਚ,
ਹਾਂ, ਤਿੰਨ ਦਾ ਪੰਤਾਲੀ, ਸੱਤ ਸੌ ਪੰਤਾਲੀ ਵਾਲਾ ਹੁੰਦਾ ਜਗਾਲ ਇਹ। ਤੇ ਬਾਕੀ ਬਾਈ ਐ ਆ, ਡਬਲ ਕਲੱਚ ਹੁੰਦਾ, ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਾਂ, ਟਰੈਕਟਰ ਬਾਈ ਸੋਹਣਾ ਗਿਆ।
ਫੁੱਲ ਟੌਪ ਮਾਡਲ ਆ ਹੈ। ਤੇਲ, ਬ੍ਰੇਕਾਂ, ਰਿਵਰਸ ਪੀਟੀਓ, ਸਪੀਕਰ ਲੱਗਿਆ, ਡੈਕ ਮੰਨ ਕੇ ਚੱਲੋ ਵੀ ਉਹ ਕਰਨ ਵਾਲਾ ਗੱਲਾਂ।
ਲੈ ਭਾਈ, ਚੌਦਾਂ ਮਾਡਲ, ਤਿੰਨ ਤਿੰਨ ਪਚਾਨਵੇਂ ਲਿਖੀ ਬੈਠਾ।
ਪਚਾਨਵੇਂ
ਕਿੰਨੇ ਇੰਨੇ ਪੈਸੇ ਕਿੰਨੇ ਦੇ?
ਘਟ ਜਾਂਗੇ ਫਿਰ ਇਹਦੇ ਚ, ਤੂੰ ਦੱਸ ਦੇ।
ਇੰਨਾ ਨਾ ਸੋਚਿਆ, ਸਿੱਧਾ ਕਰੇਗਾ ਢਾਈ ਲੱਖ ਦਾ ਸ਼ਰਮਾ ਆ, ਸਾਢੇ ਤਿੰਨ ਲੱਖ, ਸੌਰੀ
ਢਾਈ ਲੱਖ ਦਾ, ਤਿੰਨ ਲੱਖ ਸੱਠ ਹਜ਼ਾਰ ਦਾ ਦੇ ਦਿਆਂਗੇ ਯਾਰ, ਪੈਂਤੀ ਹਜ਼ਾਰ ਘਟ ਜਾਂਗੇ, ਹੋਰ ਦੱਸ।
ਪੰਤਾਲੀ ਹਜ਼ਾਰ ਦਾ।
ਨਹੀਂ, ਹੁਣ ਤੂੰ ਸਾਢੇ ਤਿੰਨ ਤੋਂ ਆਪ ਹੀ ਪੱਲੇ ਨੂੰ ਆ ਗਿਆ।
ਨਹੀਂ, ਸਾਢੇ ਤਿੰਨ ਤੂੰ ਕਹਿਣਾ ਸੀ, ਮੈਂ ਪੰਤਾਲੀ ਕੜੱਚ ਤੇ ਨਹੀਂ ਕਹਿ ਦੇਣਾ ਸੀ
ਨਹੀਂ ਨਹੀਂ, ਤਿੰਨ ਲੱਖ ਸੱਠ ਹਜ਼ਾਰ ਦਾ ਰੇਟ ਦੇ ਦੇ,
ਨਾ। ਬਾਲੇ ਆ ਬਾਈ ਨਾ, ਪੰਤਾਲੀ ਤਾਂ ਤੁਰੂ ਆ, ਫੇਰ ਤੁਰੂ ਤਾਂ ਨਹੀਂ।
ਤਾਂ ਸਾਢੇ ਤਿੰਨ ਲੱਖ ਦੀ ਦੇ ਦਿਆਂਗੇ ਯਾਰ। ਹੈ ਪੰਤਾਲੀ ਹਜ਼ਾਰ ਦਾ ਹੀ ਦੇ ਦੂੰ, ਹੋਰ ਦੱਸ।
ਚੱਕ ਬਾਈ, ਠੀਕ ਹੈ ਗੱਲ ਬਾਈ, ਇੰਨਾ ਹੀ ਧੰਨਵਾਦ ਹੁੰਦਾ ਯਾਰ ਬਾਈ ਯਾਰ, ਆਪਣਾ ਮੰਨ ਲੈਂਦੇ ਮੰਡੀਆਂ ਦੇ ਵਿੱਚ ਇੰਨੀ, thank you.
ਗੱਲ ਕਰਾਂ ਇਹ ਆ ਵੀ ਇੰਨੇ ਤੇ ਕੋਈ ਬੜਾ ਹੋਣੀ।
ਉਸ ਤੋਂ ਬਾਅਦ ਵਿੱਚ ਚੁਤਾਲੀ ਆ ਗਿਆ ਬਾਈ, ਟਾਇਰ ਇਹਦੇ ਬਿਲਕੁਲ ਨਵੇਂ ਆ। ਇਹ ਮੈਂ ਮਾਨ ਸਾਹਿਬ ਗੱਲ ਪੁੱਛਾਂ ਤੈਨੂੰ ਇੱਕ,
ਹਾਂਜੀ,
ਕੋਈ ਚੋਰੀ ਚੋਰੀ ਤਾਂ ਨਹੀਂ ਕਰਦੇ ਤੁਸੀਂ ਯਾਰ?
ਨਾ ਨਾ, ਚੋਰੀ ਤਾਂ ਕਾਹਦੀ ਕਰਨੀ ਹੈ ਜੀ
ਨਹੀਂ ਨਹੀਂ, ਉਹ ਗੱਲ ਕਰ, ਕੋਈ ਡਾਕਾ ਡੁੱਕਾ ਮਾਰਦੇ ਹੋ ਤੁਸੀਂ?
ਵੀ ਹਰੇਕ।
ਸਾਰੇ ਟਰੈਕਟਰਾਂ ਦੇ ਟਾਇਰ ਨਵੇਂ ਪਾਈ ਬੈਠਾ ਯਾਰ।
ਨਹੀਂ, ਟਾਇਰ ਫਿਰ ਮਾੜਾ ਕਾਹਦੇ ਖਾਤਰ, ਇਹ ਤਾਂ ਅਗਲੇ ਨੂੰ ਸਾਹਮਣੇ ਦਿਖ ਜਾਂਦਾ ਨਾ ਅਗਲਾ ਇੰਜਨ ਚੋਂ ਅਗਲਾ ਵੀ।
ਨਹੀਂ, ਉਹ ਗੱਲ ਕਰਦਾ ਨਹੀਂ, ਉਹ ਗੱਲ ਕਰਦਾ ਸਾਰਿਆਂ ਦੇ ਨਵੇਂ ਪਾਈ ਫਿਰਦਾ ਕਿ ਚੋਰੀ ਚੋਰੀ ਕਦੇ ਗਡਾਊਂਡ ਗਡੂੰਡ ਪੱਟ ਕੇ ਲਿਆਓ ਕਿਸੇ ਦਾ?
ਨਹੀਂ ਨਹੀਂ ਨਹੀਂ, ਟਾਇਰ ਆਪਾਂ ਤਕਰੀਬਨ ਸਾਰੇ ਟਰੈਕਟਰਾਂ ਦੇ ਨਵੇਂ ਹੀ ਪਾਉਂਦੇ ਆਉ ਗਾਂ ਵਾਲੇ ਦੇ ਦੇਖੇਗਾ, ਹੋਰ ਦੇ ਦੇਖੇਗਾ,
ਮੈਂ ਉਹੀ ਗੱਲ ਕਰਦਾ ਨੀ, ਸਾਰਿਆਂ ਦੇ ਨਵੇਂ ਪਾਈ ਫਿਰਦਾ ਤੂੰ। ਇਹਦੇ ਬਾਈ ਚਾਰੀ ਟਾਇਰ ਨਵੇਂ ਆ, ਦੋ ਹਜ਼ਾਰ ਗਿਆਰਾਂ ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ, ਠੀਕ ਹੈ ਗੱਲ। ਸਿੰਪਲ ਸਟੀਅਰਿੰਗ ਆ ਵੀਰੇ, ਡਬਲ ਕਲੱਚ ਦੇ ਵਿੱਚ ਆ, ਤੇ ਟਾਇਰਾਂ ਦੇ ਬਿੱਲ ਬਾਈ ਕਹਿੰਦਾ ਨਾਲ ਦੇਵਾਂਗੇ।
ਮਿਲੂਗਾ।
ਗੇਅਰ ਇੰਜਨ ਦਾ ਕਿਵੇਂ ਆ ਮਾਨ ਸਾਹਿਬ?
ਗੇਅਰ ਇੰਜਨ ਦਾ ਸਹੀ ਹੈਗਾ, ਇਹਦੀ ਮਾੜੀ ਮੋਟੀ ਟੱਚਿੰਗ ਹੋਈ ਬਈ ਆ ਮਗਰਾੜਾਂ ਮਗੂੜਾਂ ਦੀ।
ਬਾਈ ਚਲਾ ਮਾੜੀ ਮੋਟੀ ਟੱਚਿੰਗ ਕਾਹਦੀ ਆ? ਮਗਰਿਆੜਾਂ ਦੀ ਸ਼ੋਧੀ ਤਾਂ ਹੈ ਨਹੀਂ ਯਾਰ ਮਗਰਿਆੜਾਂ ਦੀ।
ਨਾ, ਸ਼ੋਅ ਦੇਣੀ ਜਾਂ ਮਗਰਾੜਾਂ ਦੀ ਆ ਜਾਂ ਮੂਹਰਲੇ ਰਿੰਬਾਂ ਦੀ ਆ ਮਾੜੀ ਮੋਟੀ, ਹੋਰ ਨਹੀਂ ਗਾ ਕੋਈ।
ਅੱਛਾ, ਤਿੰਨ ਸਤਾਹਠ ਲਿਖੀ ਬੈਠਾ, ਕਿੰਨੇ ਦਾ?
ਹਾਂਜੀ, ਇਹ ਜਿੰਨੇ ਦਾ ਤੂੰ ਆਖੇਗਾ ਉਹਨੇ ਦਾ ਦੇ ਦਾਂਗੇ।
ਮੈਂ ਤਾਂ ਸਵਾ ਤਿੰਨ ਦਾ ਕਹੂੰਗਾ।
ਸਵਾ ਤਿੰਨ ਦਾ ਦੇ ਦੂਗਾ ਕੋਈ?
ਤੂੰ ਦੇਂਗਾ, ਹੋਰ ਕੌਣ ਦੇਊਗਾ?
ਨਹੀਂ ਦਿੰਦਾ ਹੈਗਾ।
ਤੂੰ ਦੇਂਗਾ, ਮੈਂ ਨਹੀਂ ਦਿੰਦਾ।
ਮੇਰੇ ਤੋਂ ਤਾਂ ਭਾਵੇਂ ਤਿੰਨ ਲੱਖ ਦਾ ਲੈ ਜਾ।
ਕਹਿ ਬੋਲ ਕਿੰਨੇ ਦਾ?
ਇਹ ਤਿੰਨ ਲੱਖ ਤੇ ਆਪਾਂ ਦੇ ਦਿਆਂਗੇ ਪੈਂਤੀ ਹਜ਼ਾਰ ਦਾ, ਇੱਕ ਹੀ ਰੇਟ।
ਸਵਾ ਤਿੰਨ।
ਸਵਾ ਤਿੰਨ ਦਾ ਤਾਂ ਨਹੀਂ,
ਯਾਰ ਪਹਿਲੇ ਦਿਨ ਤੇਰੀ ਵੀਡੀਓ ਬਣਾਉਣ ਲੱਗਾ ਮੰਨਣਾ ਯਾਰ, ਐਂ ਕੋ ਕਰਦਾ ਹੁੰਦਾ ਯਾਰ ਬਾਈ ਯਾਰ।
ਤਿੰਨ ਲੱਖ ਤੀਹ ਹਜ਼ਾਰ ਦਾ ਰੇਟ ਦੇ ਦਿਆਂਗੇ।
ਮੈਂ ਪੱਚੀ ਤੇ ਹਿੱਲੂ,
ਚੱਲ ਦੇ ਦਿਆਂਗੇ ਯਾਰ। ਗੱਲ ਕਰ ਰਹੇ ਇਹਦੇ ਚ ਘਾਟੇ ਆ ਹਰੇਕ ਸੌਦੇ ਚ, ਜਿੰਨੇ ਤੂੰ ਬੋਲੀ ਜਾਂਦਾ ਹੈਗਾ ਬੰਦਾ ਤਾਂ ਹੀ।
ਪੱਚੀ ਦਾ ਲੈ ਪੱਚੀ ਤਾਂ ਮੰਦਾ ਭਰਾਵਾ, ਕੀ ਕਰਗੇ। ਲੈ ਬਾਈ ਆ ਝੋਟਾ ਵੀ ਬਾਈ ਯਾਰ ਕੰਠਾ ਹੀ ਆ, ਸੋਹਣਾ ਬਹੁਤ ਆ ਬਾਈ ਟਰੈਕਟਰ, ਤੇ ਟਾਇਰ ਇਹਦੇ ਵੀ ਬਾਈ ਜਮੇ ਹੀ ਨਵੇਂ ਆ।
ਹਾਂ, ਨਵੇਂ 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 ਮੂਹਰਲੇ ਨਾਲ ਦੇ ਆ ਜੀ।
ਆ ਲੈ ਮੂਰਲੇ ਨਾਲ ਦੇ ਆ ਬਾਈ ਟਰੈਕਟਰ, ਕੋਕਾ ਪੀਸੀ ਆ, ਚੌਦਾਂ ਮਾਡਲ ਨਹੀਂ ਕਹਿ ਸਕਦੇ, ਸੋਲਾਂ ਸਤਾਰਾਂ ਕਹਿ ਸਕਦੇ ਆ। ਕਿਵੇਂ ਆ ਬਾਈ?
ਠੀਕ ਹੈ ਗੱਲ। ਚੌਦਾਂ ਮਾਡਲ ਆ, ਫੁੱਲ ਟੌਪ ਲਿਖਿਆ ਤੇ ਨੰਬਰ,
ਨੰਬਰ ਇਹਦਾ ਹਰਿਆਣੇ ਦਾ, ਇਹਨੂੰ ਅਸੀਂ ਲੈ ਕੇ ਦੇਵਾਂਗੇ।
ਹਾਂ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ ਬਾਈ ਜੀ। ਤੇ ਐਵੇਂ ਨਾ ਬਾਈ ਕੋਈ ਉਹ ਕਰਿਓ, ਠੀਕ ਹੈ ਗੱਲ। ਤਿੰਨ ਹਜ਼ਾਰ ਪੈਂਤੀ ਸੌ ਦਾ ਬੀਮਾ ਹੁੰਦਾ ਹੁੰਦਾ ਵੀਰੇ, ਪੈਂਹਠ ਸੌ ਰੁਪਿਆ ਨਾ ਦਾ ਤੇ ਦਸ ਗਿਆਰਾਂ ਹਜ਼ਾਰ ਰੁਪਿਆ ਲੱਗਦਾ।
ਦਸ ਹਜ਼ਾਰ ਚ ਨਾ ਕਰਾ ਕੇ ਦੇ ਦਿਆਂਗੇ ਆਪਾਂ।
ਜੇ ਬਾਈ ਤੋਂ ਟਰੈਕਟਰ ਲਾਉਂਗੇ, ਬਾਈ ਨੂੰ ਦਸ ਹਜ਼ਾਰ ਰੁਪਿਆ ਦੇ ਜਿਓ, ਭਾਵੇਂ ਪੰਦਰਾਂ ਲੱਗ ਜੇ, ਭਾਵੇਂ ਵੀਹ ਲੱਗ ਜੇ, ਕੁਛ ਲੱਗ ਜੇ, ਬਾਕੀ ਬਾਈ ਦੇ ਲੱਗਣਗੇ, ਤੁਹਾਡਾ ਤਾਂ ਦਸ ਹਜ਼ਾਰ ਹੀ ਲੱਗੂ।
ਨਹੀਂ, ਆਪਾਂ ਕਰਵਾ ਕੇ ਵੀ ਦੇ ਦਿਆਂਗੇ ਆਪਣੇ ਜ਼ਿਲ੍ਹੇ 'ਚ। ਹਾਂ ਹਾਂ ਹਾਂ, ਕਰਵਾ ਕੇ ਦੇ ਦਿਆਂਗੇ।
ਠੀਕ ਹੈ ਗੱਲ। ਚੌਦਾਂ ਮਾਡਲ ਆ, ਚਾਰ ਲੱਖ ਸਤਾਸੀ ਹਜ਼ਾਰ ਲਿਖੀ ਬੈਠਾ, ਕਿੰਨੇ ਦਾ?
ਇਹ ਦੇ ਦਿਆਂਗੇ ਆਪਾਂ ਚਾਰ ਲੱਖ ਤੇ ਪੈਂਹਠ ਹਜ਼ਾਰ ਦਾ।
ਜ਼ਿਆਦੇ ਆ, ਜ਼ਿਆਦੇ ਆ।
ਟਰੈਕਟਰ ਨਵਾਂ ਗਾ। ਹੋਰ ਫਿਰ ਕਿੰਨੇ ਦਾ?
ਸਾਢੇ ਚਾਰ ਲੱਖ ਦਾ,
ਸਾਢੇ ਚਾਰ ਦਾ ਤਾਂ ਧੱਕਾ ਪੈਣ, ਸੱਠ ਹਜ਼ਾਰ ਦਾ ਰੇਟ।
ਸਾਢੇ ਚਾਰ ਲੱਖ ਦਾ ਲੈ ਜਿਓ, ਇਹ ਕੁਛ ਕਹੀ ਜਾਵੇ, ਸਾਢੇ ਚਾਰ ਲੱਖ ਦਾ ਲੈ ਜਿਓ, ਕੋਈ ਧੱਕਾ ਨਹੀਂ ਕਰਦੇ।
ਸਾਢੇ ਚਾਰ ਦਾ ਤਾਂ ਹੈ ਤਾਂ ਧੱਕਾ।
ਆਇਆ ਵਾ ਨਾ,
ਆਓ ਉਧਰ ਦਿਖਾ ਦੇ, ਉਹ ਰਹਿ ਗਿਆ ਆਰ ਐਕਸ, ਉਹ ਬਾਰਾਂ ਮਾਡਲ,
ਮੈਨੂੰ ਯਾਰ ਐਡੀ ਦੂਰ ਜਾਣਾ ਔਖਾ ਯਾਰ। ਇੱਕ ਯਾਰ ਆਰ ਐਕਸ ਰਹਿ ਗਿਆ ਮਾਨ ਦਾ, ਆਰ ਐਕਸ ਦਿਖਾਉਣਾ, ਥੋੜਾ ਤੇਜ਼ ਤੁਰ ਪਾ ਭਰਾ ਬਣ ਕੇ, ਠੀਕ ਹੈ।
ਬਾਰਾਂ ਮਾਡਲ।
ਹਾਂ ਬਾਈ, ਬਾਈ ਦੋ ਮਿੰਟ ਖੜ ਜਾ, ਮੈਨੂੰ ਵੀਰੇ ਕਲੀਅਰ ਕਰਦੇ ਨੇ। ਲੈ ਬਾਈ, ਉਦੋਂ ਬਾਅਦ ਦੇ ਵਿੱਚ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ ਆਰ ਐਕਸ, ਠੀਕ ਹੈ। ਮਾਨਾ ਟਾਇਰ ਇਹਦੇ ਵੀ ਨਵੇਂ ਬਾਈ ਫਿਰਦਾ ਓਏ,
ਇਹ ਵੀ ਪਚਵੰਜਾ ਐਚ ਪੀ ਜੀ ਆ ਗਿਆ।
ਮੈਂ ਕਿਹਾ ਟਾਇਰ ਇਹਦੇ ਵੀ ਨਵੇਂ ਆ।
ਨਵੇਂ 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 ਟਾਇਰਾਂ ਦਾ ਬਿੱਲ ਮਿਲੂਗਾ। ਫਸਟ ਓਨਰ ਦਾ ਟਰੈਕਟਰ ਆ, ਮੁਕਤਸਰ ਨੰਬਰ,
ਲੈ ਬਾਈ, ਪੀ ਵੀ ਤੀਹ ਮੁਕਤਸਰ ਦਾ ਨੰਬਰ ਆ ਬਾਈ। ਟਰੈਕਟਰ ਇਹ ਵੀ ਕੰਠ ਹੀ ਆ, ਸੋਹਣਾ ਬਹੁਤ ਆ।
ਪਚਵੰਜਾ ਐਚ ਪੀ ਵਾਲਾ ਇਹ ਵੀ।
ਪਚਪਨ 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 ਐਚ ਪੀ ਆ ਬਈ।
ਹਾਂ ਹਾਂ, ਟਾਇਰ ਨਵੇਂ ਆ, ਪੰਜਾਬ ਨੰਬਰ ਆ, ਲੋਨ ਕਰਵਾ ਕੇ ਦੇ ਦਿਆਂਗੇ।
ਤੇ ਲੈ ਬਾਈ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਚਾਰ ਪੱਚੀ ਰੇਟ, ਕਿੰਨੇ ਦਾ ਮਾਨ ਸਾਹਿਬ? ਤਿੰਨ ਲੱਖ ਕਿੰਨੇ ਦਾ?
ਮੈਂ ਪੂਰਾ ਚਾਰ ਲੱਖ ਆਖਣਾ ਸੀਗਾ,
ਤੂੰ ਤਿੰਨ ਲੱਖ ਤੋਂ ਥੱਲੇ ਦੱਸ, ਮੈਂ ਤੈਨੂੰ ਦੋ ਲੱਖ ਤਿੰਨ ਲੱਖ ਪਚਾਸੀ ਹਜ਼ਾਰ ਕਹਾਂ।
ਤਿੰਨ ਲੱਖ ਪਚਾਨਵੇਂ ਹਜ਼ਾਰ।
ਖੁਦਾ ਦੇ ਆ, ਨੱਬੇ ਹਜ਼ਾਰ ਕਹਦੇ
ਗੱਲ ਕਰ, ਮੈਂ ਤਾਂ ਤੈਨੂੰ ਨੱਬੇ ਕਹਿ ਦਿੰਦਾ, ਗੱਲ ਕਰ, ਲੋਕ ਉਹ ਚੀਜ਼ਾਂ ਤੇ ਖੜਦੇ ਨਹੀਂਗੇ।
ਨਾ ਖਾਣੇ ਮੈਂ, ਤੂੰ ਆਪਦੇ ਘਰੇ ਆ, ਆਪਦੇ ਘਰੇ ਆ।
ਨੱਬੇ ਹਜ਼ਾਰ ਦਾ ਦੇ ਦਿਆਂਗੇ ਹੁਣ।
ਪਚਾਸੀ ਹਜ਼ਾਰ ਦਾ ਲੈ ਜਾਓ।
ਗੱਲ ਕਰ, ਧੱਕਾ ਕਰ ਦਿੰਦਾ ਹਰੇਕ ਸੌਦੇ 'ਚ।
ਨਹੀਂ ਕਰਦਾ ਮੈਂ ਤਾਂ, ਕਰਦੇ ਨਹੀਂ, ਜਮੀ ਨਹੀਂ ਕਰਦਾ।
ਹਾਂ, ਇਹਨਾਂ ਵੀ ਟਰੈਕਟਰਾਂ ਦੀ ਜਿੰਨੇ ਟਰੈਕਟਰ ਦਿਖਾਤੇ ਆਪਾਂ ਸਾਰਿਆਂ ਦੀ ਭਾਵੇਂ ਵਾਹ ਕੇ ਤਸੱਲੀ ਕਰਕੇ ਲੈ ਜਾਓ, ਕੋਈ ਚੱਕਰ ਵਾਲੀ ਗੱਲ।
ਅੱਛਾ ਮਾਨ ਸਾਹਿਬ, ਮਾਨ ਸਾਹਿਬ, ਲੈ ਬਾਈ ਬੇਨਤੀ ਹੱਥ ਬੰਨ ਕੇ, ਜਿਹੜਾ ਵੀ ਬਾਈ ਤੇਥੋਂ ਟਰੈਕਟਰ ਲਊਗਾ, ਕੋਈ ਸੌ ਪੰਜਾਹ ਛੋੜ ਨਹੀਂ ਕਰਨੀ,
ਹਾਂਜੀ, ਨਹੀਂ ਨਹੀਂ, ਕੋਈ ਚੱਕਰ ਵਾਲੀ ਗੱਲ
ਪੰਜ ਸੌ ਰੁਪਇਆ ਬਾਈ ਤੋਂ ਫੜਦੇ ਛੋੜ ਦਾ, ਠੀਕ ਹੈ ਗੱਲ ਬਾਈ।
ਕਰਦਾ, ਕੋਈ ਚੱਕਰ ਵਾਲੀ ਗੱਲ।
ਬਾਈ ਜੀ, ਪਹਿਲਾਂ ਤਾਂ ਤੁਹਾਡਾ ਐਡਰੈਸ ਕਿੱਥੇ ਬਾਈ ਨੇ ਬਾਈਆਂ ਟਰੈਕਟਰ ਤੇ ਮਿਲਣਗੇ ਇਹ?
ਐਡਰੈਸ ਮੇਰਾ ਇਹ ਹੈਗਾ, ਫੋਨ ਤੇ ਕਨੈਕਟ ਕਰ ਲਿਓ, ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ, nine four six four double zero two three five zero.
ਅੱਛਾ ਅੱਛਾ
Talwandi Sabo ਆਪਣੇ ਇੱਥੇ ਨੌਰੀ ਜਗਰਾਉਂ 'ਚ ਹੀ ਟਰੈਕਟਰ ਖੜੇ ਹੁੰਦੇ ਆ।
ਅੱਛਾ,
ਆਪਣਾ ਪਿੰਡ ਬਾਹੂ ਯਾਤਰੀ ਬਠਿੰਡੇ ਜ਼ਿਲ੍ਹੇ 'ਚ ਹੈਗਾ।
ਹਾਂਜੀ।
ਫੋਨ ਤੇ ਕਨੈਕਟ ਕਰ ਲਿਓ ਤੁਸੀਂ, ਜੇ ਕਿਸੇ ਨੇ ਵੀ ਲੈਣਾ ਵੀ ਹੋਵੇ। ਤੇ ਹਾਂ, ਤੁਰਿਓ ਪਹਿਲਾਂ ਫੋਨ ਲਾ ਕੇ।
ਤੇ ਕੰਟੈਕਟ ਨੰਬਰ ਬਾਈ?
ਕੰਟੈਕਟ ਨੰਬਰ ਚੁਰਾਨਵੇਂ ਛੇ ਚਾਰ ਜ਼ੀਰੋ ਦੋ ਤਿੰਨ ਪੰਜਾਹ, ਚੁਰਾਨਵੇਂ ਛੇ ਚਾਰ ਜ਼ੀਰੋ ਦੋ ਤਿੰਨ ਪੰਜਾਹ।
ਹਾਂ ਹਾਂਜੀ ਠੀਕ ਹੈ। ਲੈ ਬਾਈ।
ਬਾਕੀ ਆਪਣਾ ਮਾਨ ਟਰੈਕਟਰ ਬਾਜ਼ਾਰ ਦੇ ਨਾਂ ਤੇ ਪੇਜ ਹੈਗਾ ਇੰਸਟਾਗ੍ਰਾਮ ਤੇ, ਉੱਥੇ ਆਪਣੇ ਵੀਡੀਓ ਦੇਖ ਸਕਦਾ ਹੈਗਾ।
ਹਾਂਜੀ ਹਾਂਜੀ
ਜਿੰਨੇ ਟਰੈਕਟਰ ਦਿਖਾਤੇ, ਲੋਨ ਆਪਾਂ ਕਰਵਾ ਕੇ ਦੇ ਦਿਆਂਗੇ। ਬੰਦੇ ਦਾ ਸਿਬਲ ਵਗੈਰਾ ਸਹੀ ਹੋਣਾ ਚਾਹੀਦਾ, ਕਾਗਜ਼ ਪੱਤਰਾਂ ਦੀ ਆਪਣੀ ਗਾਰੰਟੀ ਹੈ।
ਹਾਂਜੀ ਠੀਕ ਹੈ ਜੀ।
ਹਾਂਜੀ, ਬਾਕੀ ਟਰੈਕਟਰ ਦੀ ਵਾਹ ਕੇ ਤਸੱਲੀ ਕਰ ਲਈ, ਕੋਈ ਚੱਕਰ ਵਾਲੀ ਗੱਲ
ਲੈ ਬਾਈ ਜੀ, ਆਪਣਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ ਬਾਈ। ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala ਬਾਈ, ਤੇ ਪੇਜ ਆਪਣਾ ਹੀ ਹੈ ਇਹ, ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਜੀ। ਤੇ ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਨਹੀਂ। ਸਤਿ ਸ਼੍ਰੀ ਅਕਾਲ ਜੀ।